ਪ੍ਰਯੋਗਸ਼ਾਲਾਵਾਂ ਬਾਰੇ ਮਾਡਿਊਲ ਵਿੱਚ ਤੁਹਾਡਾ ਸਵਾਗਤ ਹੈ। ਉਹਨਾਂ ਨੂੰ ਏਬੀਡੀਐਮ ਰੋਲ ਆਊਟ ਲਈ ਕਿਵੇਂ ਤਿਆਰ ਕਰਨਾ ਹੈ। ਇਸ ਸਿੱਖਣ ਦੇ ਮਾਡਿਊਲ ਦੇ ਅੰਤ ਤੇ ਤੁਸੀਂ ਏਬੀਡੀਐਮ ਵਿੱਚ ਭਾਗ ਲੈਣ ਲਈ ਲੈਬਾਂ ਦੁਆਰਾ ਅਪਣਾਏ ਜਾਣ ਵਾਲੇ ਕਦਮਾਂ ਨੂੰ ਸਮਝਣ ਅਤੇ ਏਬੀਡੀਐਮ ਸਮਰੱਥ ਬਣਨ ਲਈ ਟੈਕਨੋਲੋਜੀ ਦੀਆਂ ਲੋੜਾਂ ਨੂੰ ਸਮਝਣ ਦੇ ਯੋਗ ਹੋਵੋਗੇ। ਆਓ ਸ਼ੁਰੂ ਕਰੀਏ। ਡਾ. ਅਰੁਣ ਨੂੰ ਮਿਲੋ, ਇੱਕ ਪੈਥੋਲੋਜਿਸਟ ਜੋ ਇੱਕ ਪ੍ਰਯੋਗਸ਼ਾਲਾ ਦਾ ਮਾਲਕ ਹੈ। ਉਸ ਕੋਲ lab management information system L M I S ਨਹੀਂ ਹੈ। ਉਸਨੇ ਹਾਲ ਹੀ ਵਿੱਚ ਏਬੀਡੀਐਮ ਬਾਰੇ ਸਿੱਖਿਆ ਹੈ ਅਤੇ ਭਾਗ ਲੈਣ ਲਈ ਉਤਸ਼ਾਹਿਤ ਹੈ। ਆਓ ਹੁਣ ਸਮਝੀਏ ਕਿ ਡਾ. ਅਰੁਣ ਅਤੇ ਹੋਰ ਲੈਬ ਮਾਲਕ ਜਾਂ ਪ੍ਰਬੰਧਕ ਆਪਣੀਆਂ ਲੈਬਾਂ ਵਿੱਚ ਏਬੀਡੀਐਮ ਨੂੰ ਕਿਵੇਂ ਅਪਣਾ ਸਕਦੇ ਹਨ ਅਤੇ ਪੰਜ ਸਧਾਰਨ ਕਦਮਾਂ ਦੀ ਪਾਲਣਾ ਕਰਕੇ ਏਬੀਡੀਐਮ ਪਹਿਲਕਦਮੀ ਵਿੱਚ ਭਾਗ ਲੈ ਸਕਦੇ ਹਨ। ਐਚ ਪੀ ਅਤੇ ਸੁਵਿਧਾ ਆਈਡੀ ਬਣਾਓ। ਸਭ ਤੋਂ ਪਹਿਲਾਂ ਏਬੀਡੀਐਮ ਵੈਬਸਾਈਟ ਤੇ ਜਾਓ ਅਤੇ ਐਚ ਪੀ ਬਣਾਓ। ਐਚ ਐਫ ਆਰ ਵਿੱਚ ਸੁਵਿਧਾ ਨੂੰ ਰਜਿਸਟਰ ਕਰਨ ਅਤੇ ਸੁਵਿਧਾ ਆਈਡੀ ਪ੍ਰਾਪਤ ਕਰਨ ਲਈ ਸੁਵਿਧਾ ਮੈਨੇਜਰ ਵਜੋਂ ਲੌਗ ਇਨ ਕਰੋ। ਅਪਡੇਟ ਕੀਤੀ ਐਸ ਪੀ ਆਰ ਆਈਡੀ। ਸੁਵਿਧਾ ਆਈਡੀ ਬਣਾਉਣ ਦੀ ਵਿਸਥਾਰਤ ਪ੍ਰਕਿਰਿਆ ਪਹਿਲਾਂ ਹੀ ਭਾਗ ਇੱਕ ਮੁੱਖ ਏਬੀਡੀਐਮ ਭਾਗਾਂ ਦੇ ਮਾਡਿਊਲ ਵਿੱਚ ਵਿਸਥਾਰ ਨਾਲ ਵਰਣਨ ਕੀਤੀ ਗਈ ਹੈ। ਏਬੀਡੀਐਮ ਸਮਰੱਥ ਐਲ ਐਮ I S ਦੀ ਚੋਣ ਕਰੋ। ਲੈਬਾਂ ਲਈ ਸੁਵਿਧਾ ਆਈਡੀ ਬਣਾਉਣ ਤੋਂ ਬਾਅਦ ਅਗਲਾ ਕਦਮ ਏਬੀਡੀਐਮ ਸਮਰੱਥ ਲੈਬ ਮੈਨੇਜਮੈਂਟ ਇਨਫੋਰਮੇਸ਼ਨ ਸਿਸਟਮ ਜਾਂ ਐਲ ਐਮ I S ਦੀ ਚੋਣ ਕਰਨਾ ਹੈ। ਏਬੀਡੀਐਮ ਦੇ ਕਈ ਸਾਫਟਵੇਅਰ ਭਾਈਵਾਲ ਹਨ ਜੋ ਪਹਿਲਾਂ ਹੀ ਇਸ ਦੇ ਵਾਤਾਵਰਣ ਪ੍ਰਣਾਲੀ ਵਿੱਚ ਏਕੀਕ੍ਰਿਤ ਅਤੇ ਸਮਰੱਥ ਹਨ। ਅਜਿਹੀਆਂ ਸਾਰੀਆਂ ਏਬੀਡੀਐਮ ਸਮਰੱਥ ਐਲ ਐਮ I S ਐਪਲੀਕੇਸ਼ਨਾਂ ਦੀ ਸੂਚੀ ਏਬੀਡੀਐਮ ਦੀ ਵੈਬਸਾਈਟ ਉੱਤੇ ਉਪਲਬਧ ਹੈ। ਡਾਕਟਰ, ਜੋ ਲੈਬ ਮਾਲਕ ਜਾਂ ਸੁਵਿਧਾ ਮੈਨੇਜਰ ਹੋ ਸਕਦਾ ਹੈ, ਏਬੀਡੀਐਮ ਸਮਰੱਥ ਐਲ ਐਮ I S ਐਪਲੀਕੇਸ਼ਨਾਂ ਦੀ ਸੂਚੀ ਵਿੱਚੋਂ ਤੁਲਨਾ ਕਰ ਸਕਦਾ ਹੈ ਅਤੇ ਚੋਣ ਕਰ ਸਕਦਾ ਹੈ ਜੋ ਉਹਨਾਂ ਦੀਆਂ ਪ੍ਰਯੋਗਸ਼ਾਲਾ ਦੀਆਂ ਲੋੜਾਂ ਨੂੰ ਸਭ ਤੋਂ ਵਧੀਆ ਢੰਗ ਨਾਲ ਪੂਰਾ ਕਰਦੇ ਹਨ। ਉਹ ਏਬੀਡੀਐਮ ਸਮਰੱਥ ਐਲ ਐਮ I S ਲਈ ਘੱਟੋ-ਘੱਟ ਵਿਵਹਾਰਕ ਉਤਪਾਦਾਂ ਐਮ ਵੀ ਪੀ ਮਾਰਗਦਰਸ਼ਨ ਦਸਤਾਵੇਜ਼ ਦੀ ਵੀ ਜਾਂਚ ਕਰ ਸਕਦੇ ਹਨ। ਉਚਿਤ ਐਲ ਐਮ I S application ਦੀ ਚੋਣ ਕਰਨ ਲਈ ਸੁਝਾਅ ਹੇਠ ਲਿਖੇ ਮਾਡਿਊਲ ਵਿੱਚ ਵਰਣਨ ਕੀਤੇ ਗਏ ਹਨ। ਜੇ ਲੈਬ ਪਹਿਲਾਂ ਹੀ ਐਲ ਐਮ I S application ਦੀ ਵਰਤੋਂ ਕਰ ਰਹੀ ਹੈ, ਤਾਂ ਸੁਵਿਧਾ ਦੀ ਤਕਨੀਕੀ team N N H A I T team ਤੱਕ ਪਹੁੰਚ ਕਰ ਸਕਦੀ ਹੈ ਅਤੇ ਆਪਣੀ L M I S A B D M ਸਮਰੱਥ ਪ੍ਰਾਪਤ ਕਰ ਸਕਦੀ ਹੈ। ਲੈਬ ਵਿੱਚ L M I S application ਲਾਗੂ ਕਰੋ। ਅਜਿਹਾ ਕਰਨ ਲਈ ਪ੍ਰਯੋਗਸ਼ਾਲਾਵਾਂ ਨੂੰ ਇੱਕ ਕੋਰ ਐਲ ਐਮ I S ਲਾਗੂ ਕਰਨ ਵਾਲੀ ਟੀਮ ਬਣਾਉਣ ਦੀ ਜ਼ਰੂਰਤ ਹੈ, ਜਿਸ ਵਿੱਚ ਐਲ ਐਮ I S sponsor ਸ਼ਾਮਲ ਹੈ, ਜੋ ਲੈਬ ਮੁਖੀ, ਇੱਕ ਪੈਥੋਲੋਜਿਸਟ ਜਾਂ ਇੱਕ ਸੀਨੀਅਰ ਪ੍ਰਸ਼ਾਸਕ ਅਤੇ L M I S project manager ਹੋ ਸਕਦਾ ਹੈ, ਜੋ ਇੱਕ I T ਜਾਂ ਪ੍ਰਸ਼ਾਸਨਿਕ ਵਿਅਕਤੀ ਹੋ ਸਕਦਾ ਹੈ। ਪ੍ਰੋਜੈਕਟ ਮੈਨੇਜਰ ਸੰਚਾਰ ਲਈ ਸੰਪਰਕ ਦੇ ਇੱਕੋ ਬਿੰਦੂ ਵਜੋਂ ਕੰਮ ਕਰ ਸਕਦਾ ਹੈ। ਅੱਗੇ, lab L M I S core team ਨੂੰ ਚੁਣੇ ਹੋਏ L M I S application partner ਦੀ ਮਦਦ ਨਾਲ ਇੱਕ ਮਜ਼ਬੂਤ ਲਾਗੂ ਕਰਨ ਦੀ ਯੋਜਨਾ ਵਿਕਸਿਤ ਕਰਨ ਦੀ ਲੋੜ ਹੈ।
ਯੋਜਨਾ ਵਿੱਚ L M I S application installation, ਸਾਰੇ ਪੈਥੋਲੋਜਿਸਟਾਂ, ਲੈਬ ਟੈਕਨੀਸ਼ੀਅਨਾਂ ਅਤੇ ਹੋਰ ਸਟਾਫ ਦੀ ਸਿਖਲਾਈ, ਡਾਟਾ ਮਾਈਗ੍ਰੇਸ਼ਨ ਯੋਜਨਾ ਅਤੇ ਟੈਸਟਿੰਗ ਅਤੇ ਵੈਲੀਡੇਸ਼ਨ ਦੇ ਵੇਰਵੇ ਸ਼ਾਮਲ ਹੋਣੇ ਚਾਹੀਦੇ ਹਨ। ਲੈਬ ਟੀਮ ਨੂੰ ਇਸ ਯੋਜਨਾ ਨੂੰ ਬਣਾਉਣ, ਪ੍ਰਮਾਣਿਤ ਕਰਨ ਅਤੇ ਲਾਗੂ ਕਰਨ ਲਈ L M I S ਵਿਕਰੇਤਾ ਨਾਲ ਮਿਲ ਕੇ ਕੰਮ ਕਰਨਾ ਚਾਹੀਦਾ ਹੈ। ਹਾਰਡਵੇਅਰ ਅਤੇ I T ਬੁਨਿਆਦੀ ਢਾਂਚੇ ਨਾਲ ਸੰਬੰਧਿਤ ਜਾਣਕਾਰੀ ਬਾਰੇ ਜਾਣਨ ਲਈ L M I S team L M I S ਨੂੰ ਲਾਗੂ ਕਰਨ ਲਈ ਸੰਬੰਧਿਤ ਦਿਸ਼ਾ ਨਿਰਦੇਸ਼ਾਂ ਦਾ ਹਵਾਲਾ ਦੇ ਸਕਦੀ ਹੈ। L M I S ਸਿਖਲਾਈ ਦਾ ਆਯੋਜਨ ਕਰੋ ਅਤੇ ਲਾਈਵ ਹੋ ਜਾਓ। Lab L M I S team ਨੂੰ L M I S application ਵਿਕਰੇਤਾ ਦੀ ਮਦਦ ਨਾਲ L M I S go live plan ਵਿਕਸਤ ਕਰਨ ਦੀ ਲੋੜ ਹੈ। ਯੋਜਨਾ ਨੂੰ ਲਾਗੂ ਕਰਨ ਦੌਰਾਨ ਰੋਜ਼ਾਨਾ ਦੇ ਕਾਰਜਾਂ ਦੀ ਨਿਰੰਤਰਤਾ ਅਤੇ ਸਾਰੇ ਮਰੀਜ਼ਾਂ ਦੀ ਦੇਖਭਾਲ ਨੂੰ ਯਕੀਨੀ ਬਣਾਉਣਾ ਚਾਹੀਦਾ ਹੈ। ਕਿਸੇ ਵੀ L M I S application ਨੂੰ ਸਫਲਤਾਪੂਰਵਕ ਲਾਗੂ ਕਰਨ ਲਈ ਲੈਬਾਂ ਨੂੰ ਸਾਰੇ ਹਿੱਸੇਦਾਰਾਂ, ਜਿਵੇਂ ਕਿ ਡਾਕਟਰਾਂ, ਲੈਬ ਟੈਕਨੀਸ਼ੀਅਨਾਂ, ਪੈਥੋਲੋਜਿਸਟਾਂ, ਨਰਸਾਂ ਅਤੇ ਐਡਮਿਨ ਸਟਾਫ ਲਈ ਸਿਖਲਾਈ ਦਾ ਆਯੋਜਨ ਕਰਨਾ ਚਾਹੀਦਾ ਹੈ। ਇਹ ਨੋਟ ਕਰਨਾ ਮਹੱਤਵਪੂਰਨ ਹੈ ਕਿ ਹਰ ਪੇਸ਼ੇ ਲਈ ਸਿਖਲਾਈ ਦੂਜੇ ਤੋਂ ਬਿਲਕੁਲ ਵੱਖਰੀ ਹੋ ਸਕਦੀ ਹੈ। ਉਦਾਹਰਨ ਲਈ, ਪੈਥੋਲੋਜਿਸਟ ਦੀ ਸਿਖਲਾਈ ਪ੍ਰਸ਼ਾਸਨ ਦੇ ਅਮਲੇ ਨਾਲੋਂ ਵੱਖਰੀ ਹੋ ਸਕਦੀ ਹੈ। ਇਸ ਪੜਾਅ ਤੇ ਲੈਬ L M I S team ਲਈ ਇਹ ਯਕੀਨੀ ਬਣਾਉਣਾ ਮਹੱਤਵਪੂਰਨ ਹੈ ਕਿ ਸੰਬੰਧਿਤ ਸਿਖਲਾਈ ਅਤੇ ਅਪਡੇਟ ਕੀਤੇ ਦਸਤਾਵੇਜ਼ ਸਾਰੇ ਉਪਭੋਗਤਾਵਾਂ ਲਈ ਉਪਲਬਧ ਹਨ। ਅੰਤ ਵਿੱਚ, ਇੱਕ ਵਾਰ A B D M ਸਮਰੱਥ L M I S application live ਹੋ ਜਾਂਦੀ ਹੈ, ਤਾਂ ਲੈਬ L M I S ਦੀ ਵਰਤੋਂ ਕਰਨ ਅਤੇ A B D M ecosystem ਵਿੱਚ ਸ਼ਾਮਲ ਹੋਣ ਲਈ ਤਿਆਰ ਹੈ। ਮੁੱਖ ਮੁੱਦੇ ਨੂੰ ਹੱਲ ਕਰੋ ਅਤੇ ਹੱਲ ਪ੍ਰਦਾਨ ਕਰੋ। ਇਹ ਮਹੱਤਵਪੂਰਨ ਹੈ ਕਿ ਪ੍ਰਯੋਗਸ਼ਾਲਾਵਾਂ ਅਤੇ L M I S software ਭਾਈਵਾਲ ਨੂੰ L M I S ਲਾਗੂ ਕਰਨ ਵਿੱਚ ਸਾਰੇ ਮੁੱਦਿਆਂ ਨੂੰ ਵੇਖਣਾ ਚਾਹੀਦਾ ਹੈ ਅਤੇ ਉਹਨਾਂ ਨੂੰ ਘਟਾਉਣ ਲਈ ਦਖਲਅੰਦਾਜ਼ੀ ਕਰਨੀ ਚਾਹੀਦੀ ਹੈ। L M I S ਨੂੰ ਲਾਗੂ ਕਰਨ ਦੌਰਾਨ ਕਿਸੇ ਵੀ ਕਿਸਮ ਦੇ ਮੁੱਦਿਆਂ ਤੋਂ ਬਚਣ ਲਈ ਇੱਥੇ ਮੁੱਖ ਫੋਕਸ ਖੇਤਰ ਦਿੱਤੇ ਗਏ ਹਨ। L M I S ਸਿਖਲਾਈ। ਯਕੀਨੀ ਬਣਾਓ ਕਿ ਲੈਬ ਅਮਲੇ ਨੂੰ L M I S software ਦੀ ਵਰਤੋਂ ਕਰਨ ਲਈ ਸਿਖਲਾਈ ਦਿੱਤੀ ਗਈ ਹੈ। ਉਚਿਤ L M I S ਵਰਤੋਂ। ਯਕੀਨੀ ਬਣਾਓ ਕਿ ਲੈਬ ਅਮਲਾ L M I S software ਦੀ ਵਰਤੋਂ ਸਹੀ ਤਰੀਕੇ ਨਾਲ ਅਤੇ ਸਹੀ ਪਹੁੰਚ ਨਾਲ ਕਰ ਰਿਹਾ ਹੈ। L M I S application ਦਾ ਸਹੀ ਸੰਸਕਰਣ। L M I S application ਦੇ ਅਪਡੇਟ ਕੀਤੇ ਸੰਸਕਰਣ ਦੀ ਵਰਤੋਂ ਨੂੰ ਯਕੀਨੀ ਬਣਾਓ। ਕਿਸੇ ਵੀ ਸਾਫਟਵੇਅਰ ਬੱਗਾਂ ਦੀ ਰਿਪੋਰਟ ਤੁਰੰਤ L M I S ਭਾਈਵਾਲ ਨੂੰ ਕਰੋ। ਬਿਜਲੀ ਜਾਂ ਇੰਟਰਨੈਟ ਦੀ ਨਿਰਵਿਘਨ ਸਪਲਾਈ। ਇਹ ਸੁਨਿਸ਼ਚਿਤ ਕਰੋ ਕਿ ਬੈਕਅਪ ਵਿਸ਼ੇਸ਼ਤਾ ਦੇ ਨਾਲ ਬਿਜਲੀ ਅਤੇ ਇੰਟਰਨੈਟ ਕਨੈਕਸ਼ਨ ਮੌਜੂਦ ਹੈ। ਇੱਥੇ ਅਸੀਂ ਇਸ ਮਾਡਿਊਲ ਦੇ ਅੰਤ ਤੇ ਆਉਂਦੇ ਹਾਂ। ਆਓ ਇਸ ਮਾਡਿਊਲ ਵਿੱਚ ਕਵਰ ਕੀਤੇ ਨੁਕਤਿਆਂ ਦਾ ਸੰਖੇਪ ਸੰਖੇਪ ਕਰੀਏ। ਇਸ ਮਾਡਿਊਲ ਵਿੱਚ ਅਸੀਂ ਪ੍ਰਯੋਗਸ਼ਾਲਾਵਾਂ ਦੁਆਰਾ ਆਪਣੀ L M I S ਪ੍ਰਣਾਲੀ A B D M ਨੂੰ ਸਮਰੱਥ ਬਣਾਉਣ ਅਤੇ A B D M ecosystem ਦੇ ਤਹਿਤ ਅਪਣਾਉਣ ਨੂੰ ਸੁਚਾਰੂ ਬਣਾਉਣ ਲਈ ਅਪਣਾਏ ਜਾਣ ਵਾਲੇ ਕਦਮਾਂ ਬਾਰੇ ਸਿੱਖਿਆ। A B D M ਬਾਰੇ ਵਧੇਰੇ ਜਾਣਕਾਰੀ ਲਈ A B D M website ਤੇ ਜਾਓ ਅਤੇ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਸਾਨੂੰ ਫਾਲੋ ਕਰੋ।